ਕੰਗਣਾ ਨੇ ਹੁਣੇ-ਹੁਣੇ ਨਵਾਂ ਸੱਪ ਕੱਢਤਾ ਹੈ। ਤੇ ਮੇਰੇ ਕੰਗਣਾ ਨੂੰ ਤਿੰਨ ਸਵਾਲ ਹੈ, ਚੌਥਾ ਦੇਸ਼ ਦੀ ਜਨਤਾ ਨੂੰ ਹੈ। ਤੇ ਜੇਕਰ ਇਹੀ ਸਵਾਲ ਤੁਹਾਡੇ ਵੀ ਹੈ ਤਾਂ ਵੀਡੀਓ ਨੂੰ ਕੰਗਣਾ ਤੱਕ ਤੇ ਦੇਸ਼ ਦੀ ਜਨਤਾ ਤੱਕ ਪਹੁੰਚਾ ਦਿਓ। ਕੰਗਣਾ ਨੇ ਹੁਣੇ-ਹੁਣੇ ਕਿਹਾ ਹੈ ਕਿ ਜੀ ਜਿੰਨੇ ਵੀ ਕੁਲਵਿੰਦਰ ਕੌਰ ਦੀ ਸਪੋਰਟ ਕਰਨ ਵਾਲੇ ਹੈ, ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਜੇਕਰ ਕੋਈ ਗੁਨਾਹ ਕਰਦਾ ਹੈ ਤੇ ਜੇਕਰ ਕੋਈ ਗੁਨਾਹਗਾਰ ਦੀ ਮਦਦ ਕਰਦਾ ਹੈ, ਤਾਂ ਉਹ ਵੀ ਓਨਾ ਹੀ ਗੁਨਾਹਗਾਰ ਹੈ। ਇਸ ਕਰਕੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਹੁਣ ਮੇਰੇ ਸਵਾਲ ਹੈ ਕੰਗਣਾ ਰਣੌਤ ਨੂੰ ਕਿ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਿੱਧੇ ਤੁਰੇ ਜਾਂਦੇ ਕਿਸਾਨਾਂ ਦੇ ਉੱਪਰ ਗੱਡੀ ਚੜਾਉਣ ਵਾਲਿਆਂ ਤੇ ਤੇ ਜਿਹੜੀ ਬੀਜੇਪੀ, ਅਮਿਤ ਸ਼ਾਹ ਜਾਂ ਮੋਦੀ ਤੇ ਜਾਂ ਹੋਰ ਬੀਜੇਪੀ ਦੇ ਲੀਡਰ, ਉਹਨਾਂ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਕਿਸੇ ਵੀ ਅਹੁਦੇ ਤੋਂ ਉਤਾਰਿਆ ਨਹੀਂ ਗਿਆ, ਉਹਨਾਂ ਤੇ ਕਦੋਂ ਹੋਊਗਾ ਪਰਚਾ? ਅਗਲੀ ਗੱਲ, ਮਨੀਪੁਰ ਦੇ ਵਿੱਚ ਰੱਖਿਆ ਕਰਨ ਵਾਲੇ ਫੌਜੀ ਦੇ ਪਰਿਵਾਰ ਨੂੰ, ਜਾਣੀ ਕਿ ਉਹਦੀ ਬੇਟੀ ਤੇ ਉਹਦੀ ਘਰਵਾਲੀ ਨੂੰ ਜਿਹੜਾ ਨੰਗਾ ਕਰਕੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਮੂੰਹ ਦੇ ਉੱਪਰ ਪਿਸ਼ਾਬ ਕੀਤਾ ਗਿਆ, ਉਹਨਾਂ ਦੀ ਮਦਦ ਕਰਨ ਵਾਲਿਆਂ ਤੇ ਕਦੋਂ ਹੋਊਗਾ ਪਰਚਾ ਕੰਗਣਾ ਜੀ? ਅਗਲਾ ਜਵਾਬ, ਬੰਗਾਲ ਦੇ ਵਿੱਚ ਜਿਹੜੇ ਬੀਜੇਪੀ ਵਰਕਰਾਂ ਨੇ ਜਾਂ ਅਹੁਦੇਦਾਰਾਂ ਨੇ ਇੱਕ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਕਿਹਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੀ ਮਦਦ ਕਰਨ ਵਾਲਿਆਂ ਤੇ ਕਦੋਂ ਹੋਊਗਾ ਪਰਚਾ? ਇਹਦਾ ਜਵਾਬ ਦਿਓ ਕੰਗਣਾ ਜੀ। ਤੇ ਤੁਸੀਂ ਜਿਹੜਾ ਕਿਸਾਨੀ ਅੰਦੋਲਨ ਵੇਲੇ, ਹਾਲਾਂਕਿ ਹਰ ਇੱਕ ਬੰਦੇ ਦਾ ਹੱਕ ਹੈ, ਜੇਕਰ ਉਹਨੂੰ ਕੋਈ ਗੱਲ ਨਹੀਂ ਚੰਗੀ ਲੱਗਦੀ ਜਾਂ ਉਹਨੇ ਕੋਈ ਹੱਕ ਮੰਗਣਾ, ਉਹ ਜਿਹੜਾ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਸਕਦਾ ਹੈ, ਤੇ ਸ਼ਾਂਤੀਪੂਰਵਕ ਬੈਠੇ ਕਿਸਾਨਾਂ ਦੇ ਉਹਨਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ ਜਿਹੜਾ ਤੁਸੀਂ ਕਿਹਾ ਕਿ ਸੌ ਸੌ ਰੁਪਿਆ ਲੈ ਕੇ ਇੱਥੇ ਬੈਠ ਜਾਂਦੀਆਂ, ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, ਜਿਹੜੇ ਇੱਕ ਪੂਰੇ ਵਰਗ ਨੂੰ ਤੁਸੀਂ ਜਿਹੜੀਆਂ ਤੇ ਟਿੱਪਣੀਆਂ ਕੀਤੀਆਂ, ਤੁਹਾਡੇ ਤੇ ਕਦੋਂ ਹੋਊਗਾ ਪਰਚਾ? ਅਗਲੀ ਗੱਲ, ਜਦੋਂ ਤੁਸੀਂ ਚੰਡੀਗੜ੍ਹ ਪਹੁੰਚਦੇ ਹੋ, ਤੁਸੀਂ ਸਿਕਿਉਰਿਟੀ ਚੈੱਕ ਨਹੀਂ ਕਰਵਾਇਆ, ਹਾਲਾਂਕਿ ਤੁਹਾਡੇ ਤੇ ਪਰਚਾ ਬਣਦਾ ਕਿਉਂਕਿ ਤੁਸੀਂ ਸਿਕਿਉਰਿਟੀ ਚੈੱਕ ਨਹੀਂ ਕਰਾਇਆ। ਕੁਲਵਿੰਦਰ ਕੌਰ ਭੈਣ ਨੇ ਸਹੀ ਕੀਤਾ।
ਕਿਉਂਕਿ ਅੱਜ ਤੱਕ ਕਿੰਨੇ ਐਮਐਲਏ, ਐਮਪੀ ਜਾਂ ਹੋਰ ਅਹੁਦੇਦਾਰ, ਕਿੰਨਿਆਂ ਕੋਲੋਂ ਨਸ਼ੇ ਫੜੇ ਗਏ ਆ, ਕਿੰਨਿਆਂ ਕੋਲੋਂ ਅਸਲੇ ਫੜੇ ਗਏ ਆ, ਕਿੰਨਿਆਂ ਕੋਲੋਂ ਕਰੋੜਾਂ ਅਰਬਾਂ ਰੁਪਈਆ ਮਿਲਿਆ, ਤਾਂ ਉਹਦਾ ਕੰਮ ਹੈ ਸਿਕਿਉਰਿਟੀ ਚੈੱਕ ਕਰਕੇ ਅੱਗੇ ਜਾਣ ਦੇਣਾ। ਤੁਹਾਨੂੰ ਹੰਕਾਰ ਸੀ ਨਵੇਂ ਨਵੇਂ ਬਣੇ ਐਮਪੀ ਦਾ, ਤੇ ਜੋ ਉਹਨੇ ਕੁਲਵਿੰਦਰ ਕੌਰ ਭੈਣ ਨੇ ਤੁਹਾਡਾ ਹੰਕਾਰ ਤੋੜਿਆ, ਤੇ ਤੁਹਾਡੇ ਤੇ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਕਦੋਂ ਹੋਊਗਾ ਪਰਚਾ? ਹੁਣ ਅਗਲਾ ਸਵਾਲ ਮੇਰਾ ਦੇਸ਼ ਦੀ ਜਨਤਾ ਨੂੰ ਹੈ ਕਿ ਜਿੰਨੇ ਵੀ, ਚਾਹੇ ਉਹ ਕਿਸੇ ਕਿਸੇ ਵੀ ਜਾਤ ਦੇ, ਧਰਮ ਦੇ, ਚਾਹੇ ਉਹ ਕੱਟੜਪੰਥੀ ਹੈ, ਚਾਹੇ ਉਹ ਐਮਐਲਏ, ਐਮਪੀ ਹੈ, ਚਾਹੇ ਉਹ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੈ, ਜਿਹੜਾ ਵੀ ਕਿਸੇ ਧਰਮ ਦੇ ਖਿਲਾਫ, ਜਿਹੜਾ ਵੀ ਕਿਸੇ ਜਾਤੀ ਦੇ ਖਿਲਾਫ, ਜਿਹੜਾ ਕਿਸੇ ਸਟੇਟ ਦੇ ਜਾਂ ਖਾਸ ਵਰਗ ਦੇ ਖਿਲਾਫ ਜਿਹੜਾ ਅੱਗ ਉਗਲਦਾ, ਜਿਹੜਾ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ, ਜਿਹੜਾ ਜਿਵੇਂ ਜਾਤੀਵਾਦ ਧਰਮ ਦੇ ਵਿੱਚ ਵੰਡਣ ਦੀਆਂ ਕੋਸ਼ਿਸ਼ਾਂ ਕਰਦਾ, ਜਿਹੜਾ ਅੱਗ ਲਾਉਂਦਾ, ਉਹਨਾਂ ਦੀ ਸਿਕਿਉਰਿਟੀ ਵਾਪਸ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ? ਤੇ ਜਿਹੜੇ ਇਹੋ ਜਿਹੇ ਲੀਡਰ ਹੈ, ਖਾਸ ਕਰਕੇ ਰਵਨੀਤ ਬਿੱਟੂ, ਵਿਰਸਾ ਸਿੰਘ ਵਲਟੋਹਾ, ਹਰਜੀਤ ਗਰੇਵਾਲ, ਕੰਗਨਾ ਰਣੌਤ, ਜਿਹੜੇ ਇਹੋ ਜਿਹੇ ਲੀਡਰ ਆ, ਹਜੇ ਹੋਰ ਵੀ ਇੱਕ ਦੋ ਰਹਿ ਗਏ ਹੋਣਗੇ, ਤੇ ਜਾਂ ਜਿਹੜੇ ਜਾਤ ਦੇ ਨਾਮ ਤੇ, ਧਰਮ ਦੇ ਨਾਮ ਤੇ ਜਿਹੜੇ ਅੱਗ ਉਗਲਦੇ ਆ, ਉਹਨਾਂ ਦੀ ਸਿਕਿਉਰਿਟੀ ਵਾਪਸ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਇਹ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਲਿਓ, ਪੇਜ ਨੂੰ ਫੋਲੋ ਵੀ ਕਰ ਲਿਓ। ਧੰਨਵਾਦ।